ਸਟਾਰਟ। ਇਸ ਸਿਰਲੇਖ ਨੂੰ ਪੜ੍ਹਦਿਆਂ ਪਾਠਕ ਜਾਣਨਾ ਲੋਚੇਗਾ ਕਿ ਅਜਿਹੇ ਲੋਕ ਧਰਤੀ ਦੇ ਕਿਹੜੇ ਖਿੱਤੇ ਵਿੱਚ ਵੱਸਦੇ ਹਨ। ਡੰਡੀ। ਹੈਰਾਨ ਨਾ ਹੋਣਾ, ਇਹ ਲੋਕ ਸਾਥੋਂ ਦੂਰ ਨਹੀਂ, ਬਲਕਿ ਸਾਡੇ ਬਹੁਤ ਨੇੜੇ ਹੀ ਵੱਸਦੇ ਹਨ। ਡੰਡੀ। ਸੱਚ ਜਾਣੋ, ਸੋਹਣੇ ਲੋਕ ਸਾਡੇ ਹਰ ਪਿੰਡ, ਸ਼ਹਿਰ ਅਤੇ ਗਲੀ ਮੁਹੱਲੇ, ਹੋਰ ਤਾਂ ਹੋਰ ਸਾਡੇ ਘਰ ਵਿੱਚ ਵੀ ਹੁੰਦੇ ਹਨ। ਡੰਡੀ। ਹਰ ਮਾਂ ਤਾਂ ਸਦਾ ਕਹਿੰਦੀ ਹੈ ਕਿ ਉਸਦੇ ਧੀ-ਪੁੱਤ ਸਭ ਤੋਂ ਵੱਧ ਸੋਹਣੇ ਹਨ। ਡੰਡੀ। ਸਾਡੇ ਮੋਹ ਪਿਆਰ ਅਤੇ ਅਪਣੱਤ ਦਾ ਪਾਤਰ ਸਦਾ ਸੋਹਣਾ ਹੁੰਦਾ ਹੈ। ਡੰਡੀ। ਸਾਡੀ ਮਾਂ ਬੋਲੀ, ਸਾਡੀ ਧਰਤੀ ਮਾਂ, ਇੱਥੋਂ ਦੀ ਪ੍ਰਕਿਰਤੀ, ਇੱਥੋਂ ਦੇ ਵਸਨੀਕ, ਉਹਨਾਂ ਦੇ ਕੱਦ-ਬੁੱਤ, ਰੰਗ-ਬੰਨ, ਨੈਣ-ਨਕਸ਼ ਸਾਰੇ ਸੋਹਣੇ ਹੁੰਦੇ ਹਨ। ਡੰਡੀ। ਸੱਚ ਨਾ ਆਵੇ ਤਾਂ ਆਪਣੇ ਲੋਕ ਗੀਤਾਂ ਵੱਲ ਜ਼ਰਾ ਝਾਤੀ ਮਾਰ ਲੈਣੀ ਬਣਦੀ ਹੈ। ਡੰਡੀ। ਹਾਂ, ਸਾਡੀ ਨਜ਼ਰ ਤੇ ਸਾਡੇ ਸੁਹੱਪਣ ਦੇ ਮਾਪ ਸਹੀ ਹੋਣੇ ਜ਼ਰੂਰੀ ਹਨ। ਡੰਡੀ। ਧੂੜ ਉਡਾਉਂਦੀ ਤੇ ਨੈਣੀਂ ਰੜਕ ਪਾਉਂਦੀ ਇਸ਼ਤਿਹਾਰਬਾਜ਼ੀ ਨੇ ਸਾਨੂੰ ਭੁਚਲਾ ਕੇ ਰੱਖ ਦਿੱਤਾ ਹੈ ਤੇ ਅਸੀਂ ਭੁੱਲ ਹੀ ਗਏ ਹਾਂ ਕਿ ਸੁੰਦਰ ਕੌਣ ਹੈ? ਪ੍ਰਸ਼ਨ ਚਿੰਨ੍ਹ। ਬੱਸ ਉਹੀ ਜਿਹੜਾ ਇਸ਼ਤਿਹਾਰੇ ਜਾਂਦੇ ਪਹਿਰਾਵੇ, ਗਹਿਣੇ ਅਤੇ ਮੇਕਅੱਪ ਦਾ ਸਾਮਾਨ ਵਰਤੇ। ਡੰਡੀ। ਅੰਗਰੇਜ਼ਾਂ ਦੀ ਲੰਮਾ ਸਮਾਂ ਗੁਲਾਮੀ ਕਾਰਨ ਸਾਡੇ ਮਨਾਂ ਵਿੱਚ ਅਜੇ ਵੀ ਇਹ ਗੱਲ ਬੈਠੀ ਹੈ ਕਿ ਗੋਰੀ ਚਿੱਟੀ ਚਮੜੀ ਵਾਲੇ ਹੀ ਸੋਹਣੇ ਹੁੰਦੇ ਹਨ। ਡੰਡੀ। ਨਾਲੇ ਮੇਕਅੱਪ ਸਾਡੀ ਜ਼ੁਬਾਨ ਉੱਤੇ ਬੜਾ ਚੜ੍ਹਿਆ ਹੈ। ਡੰਡੀ। ਇਸ ਦਾ ਮਤਲਬ ਹੈ ਕਮੀਆਂ ਨੂੰ ਲੁਕਾਉਣਾ। ਡੰਡੀ। ਸੋ ਸਾਡੀ ਧਾਰਨਾ ਹੀ ਬਣ ਗਈ ਹੈ ਕਿ ਸਾਡੀ ਚਮੜੀ ਦਾ ਰੰਗ, ਨੈਣ ਨਕਸ਼ ਆਦਿ ਸਾਰੇ ਗਲਤ ਹਨ। ਡੰਡੀ। ਇਸ ਵਾਸਤੇ ਇਹਨਾਂ ਕਮੀਆਂ ਨੂੰ ਲੁਕਾਉਣ ਦੇ ਸਾਧਨ ਭਾਵੇਂ ਮਹਿੰਗੇ ਹੀ ਹੋਣ, ਅਪਣਾਉਣੇ ਜ਼ਰੂਰੀ ਹਨ। ਡੰਡੀ। ਕਿਉਂ ਬਈ, ਸਾਡੀ ਕੁਦਰਤੀ ਦਿੱਖ ਵਿੱਚ ਕੀ ਦੋਸ਼ ਹੈ? ਪ੍ਰਸ਼ਨ ਚਿੰਨ੍ਹ। ਜ਼ਰਾ ਸਹਿਜ ਭਾ ਆਪਣੇ ਚਿਹਰੇ ਉੱਤੇ ਇੱਕ ਮੁਸਕੜੀ ਸਜਾ ਕੇ ਸੀਸੇ ਨੂੰ ਪੁੱਛਣਾ ਕਿ ਲੋਹੜੇ ਦਾ ਸੋਹਣਾ ਕੌਣ ਹੈ? ਪ੍ਰਸ਼ਨ ਚਿੰਨ੍ਹ। ਐਵੇਂ ਗੁੰਮਰਾਹ ਹੋਣ ਨਾਲੋਂ ਸਾਨੂੰ ਆਪਣੀ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਸਰਾਹੁਣੀ ਬਣਦੀ ਹੈ। ਡੰਡੀ। ਦਰੁਸਤ ਗੱਲ ਇਹ ਹੈ ਕਿ ਚੰਗੀਆਂ ਆਦਤਾਂ ਵਾਲਾ ਰਿਸ਼ਟ-ਪੁਸ਼ਟ ਤੇ ਸਾਫ਼-ਸੁਥਰਾ ਬੰਦਾ ਆਕਰਸ਼ਕ ਤੇ ਸੋਹਣਾ ਹੁੰਦਾ ਹੈ। ਡੰਡੀ। ਮਿਹਨਤੀ, ਸਚਿਆਰਾ, ਜਗਿਆਸੂ, ਹਸਮੁਖ, ਮਿਲਣਸਾਰ, ਸਦਗੁਣੀ, ਦਰਦਮੰਦ, ਉੱਦਮੀ ਤੇ ਮਿੱਠੀ ਬੋਲਬਾਣੀ ਦਾ ਮਾਲਕ, ਮਾਨਵਤਾ ਨੂੰ ਉਚਿਆਉਣ ਵਾਲੇ ਸਾਡੇ ਧਰਮਾਂ ਵਿੱਚ ਅਜਿਹੇ ਆਚਰਣਿਕ ਗੁਣਾਂ ਦੀ ਹੀ ਤਾਂ ਸੋਭਾ ਹੈ। ਡੰਡੀ। ਸਹਿਯੋਗ ਸਦਾ ਸਰਾਹੁਣਯੋਗ ਰਿਹਾ ਹੈ। ਡੰਡੀ। ਇਵੇਂ ਠਰ੍ਹੰਮਾ ਤੇ ਸਹਿਜ ਜਿਹੇ ਗੁਣ ਵੀ ਅਮੁੱਲ ਹਨ। ਡੰਡੀ। ਕਈ ਮੁਲਕਾਂ ਵਿੱਚ ਸਵੇਰੇ-ਸਵੇਰੇ ਓਪਰਿਆਂ ਸਮੇਤ ਹਰ ਮਿਲਣ ਵਾਲੇ ਨੂੰ ਸ਼ੁਭ ਸਵੇਰ ਜਾਂ ਆਪਣੀ ਸਿੱਖਿਆ ਦੀਖਿਆ ਅਨੁਸਾਰ ਸ਼ੁਭ ਭਾਵਨਾਵਾਂ ਨਾਲ ਸੰਬੋਧਿਤ ਕੀਤਾ ਜਾਂਦਾ ਹੈ। ਡੰਡੀ। ਇਹ ਕਿਸੇ ਨੂੰ ਫੁੱਲ ਭੇਟ ਕਰਨ ਜਿਹਾ ਹੀ ਕਰਮ ਹੋਇਆ। ਡੰਡੀ। ਆਸ਼ਾ ਇਹੋ ਕਿ ਸਾਡੇ ਹਿਰਦੇ ਦੀਆਂ ਤਰੰਗਾਂ ਨੂੰ ਜੀਵਨ ਧਰੌਂਕਾ ਮਿਲਦਾ ਰਹੇ। ਡੰਡੀ। ਠੀਕ ਹੀ ਤਾਂ ਹੈ ਕਿ ਸਾਡੇ ਚਿਹਰੇ ਉੱਤੇ ਖੇੜਾ ਪਸਰ ਜਾਵੇ, ਭਾਵੇਂ ਪਲ ਦੋ ਪਲ ਹੀ ਸਹੀ। ਡੰਡੀ। ਸੋਹਣੇ ਲੋਕ ਹਰ ਥਾਂ ਹੁੰਦੇ ਹਨ, ਕਦੇ ਘੱਟ ਮਾਤਰਾ ਵਿੱਚ ਬੇਸ਼ੱਕ ਹੋਣ। ਡੰਡੀ। ਕੀ ਕੋਈ ਕਿਸਾਨ ਖੁਸ਼ ਹੋਵੇਗਾ ਕਿ ਉਸ ਦੇ ਖੇਤਾਂ ਵਿੱਚ ਉੱਗੀ ਫ਼ਸਲ ਬਹੁਤ ਸਿੱਧੀ ਹੈ? ਡੰਡੀ। ਨਹੀਂ, ਉੱਕਾ ਹੀ ਨਹੀਂ। ਡੰਡੀ। ਗੁਣਾਂ ਦੀ ਖੇਤੀ ਵਧਦੀ ਅਤੇ ਫੈਲਦੀ ਹੈ, ਪਰ ਲੰਮਾ ਸਮਾਂ ਲੈ ਕੇ। ਡੰਡੀ। ਇਸ ਵਾਸਤੇ ਹਰੇਕ ਨੂੰ ਵਿਅਕਤੀਗਤ ਤੇ ਸਮੂਹਿਕ ਰੂਪ ਵਿੱਚ ਨਿਰੰਤਰ ਯਤਨ ਕਰਦੇ ਰਹਿਣ ਦੀ ਲੋੜ ਹੈ। ਡੰਡੀ। ਬਾਬਾ ਨਾਨਕ ਨੇ ਸਾਡੇ ਸਮਾਜ ਵਿੱਚ ਨਵੀਂ ਰੂਹ ਫੂਕਣ ਲਈ ਜਿਹੜੇ ਬੀਜ ਬੀਜੇ, ਉਹਨਾਂ ਦੀ ਸਾਂਭ ਸੰਭਾਲ ਲਈ ਇੱਕ ਤੋਂ ਬਾਅਦ ਗੁਰੂ ਸਾਹਿਬਾਨ ਨੂੰ ਨਿਰੰਤਰ ਘਾਲ ਘਾਲਣੀ ਪਈ। ਡੰਡੀ।